ਤਬ ਵੀ ਆਵਾਜ਼ ਮੌਲਵੀ ਹੁਣ ਦਾ ਰਹਿਣ ਵਾਲਾ ਜਿਹਨਾਂ ਹਨਮਾਨਗੜ੍ਹ ਦਾ ਉਹਨੇ ਸਾਡੇ ਐਸਐਸ ਗਰਮੇਲ ਸਿੰਘ ਪਾਸੋਂ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ ਜਿਹਦੇ ਵਿੱਚ ਉਸਨੇ ਕਿਹਾ ਇਹ ਉਹ ਆਪਣੇ ਨਿੱਜੀ ਕੰਮ ਲਈ ਮੀਤੀ 10 ਨਵੰਬਰ ਆਪਣੇ ਨਿੱਜੀ ਕੰਮ ਲਈ ਸਰਸਾ ਤੋਂ ਹਨਮਾਨਗੜ੍ਹ ਜਾ ਰਿਹਾ ਸੀ ਵਾਇਰ ਰਿੰਡਾ ਰੇਲ ਗੱਡੀ ਤੇ ਜਦੋਂ ਉਹ ਰੇਲ ਗੱਡੀ ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ ਤਾਂ ਇੱਥੇ ਉਹਨੂੰ ਦੋ ਔਰਤਾਂ ਮਿਲੀਆਂ ਸਕੂਟਰੀ ਤੇ ਜਿਨੇ ਉਹਨੂੰ ਆਪਣੇ ਉਹ ਦਿਨ ਉਹਨਾਂ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਤੇ ਜਾਲ ਵਿੱਚ ਫਸਾ ਕੇ ਤੈਨੂੰ ਆਪਣੇ ਜਿਹੜੇ ਕਿਰਾਏ ਦੇ ਮਗਾਣਾ ਨਗਰ ਦੇ ਵਿੱਚ ਲੈ ਗਏ ਹਨਿੱਥੇ ਜਾ ਕੇ ਉਹਨਾਂ ਨੇ ਉਹਨੂੰ ਅਲਪਨੰਗਾ ਕਰਾ ਕਰਕੇ ਤੇ ਚਾਰ ਆਦਮੀ ਉੱਥੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਗਾਣ ਦੇ ਵਿੱਚ ਅਲਪਨੰਗਾ ਕਰਕੇ ਉਹਦੀ ਵੀਡੀਓ ਵੀ ਉਹਦੀ ਵੀਡੀਓ ਬਣਾ ਲਈ ਤੇ ਵੀਡੀਓ ਬਣਾ ਕੇ ਉਸਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਤੂੰ ਪੈਸੇ ਦੇ ਤੇ ਨਹੀਂ ਅਸੀਂ ਇਹ ਤਰੀ ਵੀਡੀਓ ਵਾਇਰਲ ਕਰਾਂਗੇ ਤੈਨੂੰ ਬਲੈਕਮੇਲ ਕਰਾਂਗੇ ਇਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ ਗੂਗਲ ਪੇ ਰਾਹੀਂ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਜਿਹੜਾ ਉਹਨੂੰ 50000 ਰੁਪਏ ਭਵਾਲਿਆ ਬੱਦ ਉਸਤੇ ਕੀ ਨਾ ਗੱਲ ਜਦੋਂ ਉਹਨੇ ਸਾਡੇ ਕੋਲ ਆਇਆ ਅਸੀਂ ਮੌਕੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 115 ਤੇ ਚਾਰ ਦੋਸ਼ੀਆਂ ਨੂੰ ਅਸੀਂ ਇਹ ਟੋਟਲ 6 ਦੋਸ਼ੀ ਸੀ ਜਿਨ੍ਹਾਂ ਵਿੱਚੋਂ ਚਾਰ ਨੂੰ ਅਸੀਂ ਅਰੈਸਟ ਕਰ ਲਏ ਜਿਹੜੇ ਜਿਹੜੇ ਆਪਣੇ ਅਰੈਸਟ ਕਿਤੇ ਗਏ ਇੱਕ ਔਰਤ ਔਰਤ ਦਾ ਨਾਮ ਹੈਗਾ ਜਸਬੀਨ ਔਰ ਤੇ ਜਸੀ ਜੋ ਹੈਗੀ ਆ ਜਨਤਾ ਤੋਂ ਨਿਰਾਸ਼ਪੁਰਾ ਭੁੱਲਦੀ ਐ ਤੇ ਤਿੰਨ ਜਿਹੜੇ ਗੈਂਸ ਆ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈਗਾ ਹਰਸ਼ਿਤ ਕੁਮਾਰ ਰਸਪਡਿੰਗ ਗਿੰਪੀ ਇਹ ਵੀ ਜਨਤਾ ਤੋਂ ਨਿਰਾਸ਼ਪੁਰਾ ਦਾ ਤੇ ਜਗਸੀਰ ਸਿੰਘ ਪੁੱਤਰ ਤੇਜ ਸਿੰਘ ਤੇਉਹਣੇ ਦਾ ਜੀ ਤੇ ਬਲਦੀਪ ਸਿੰਘ ਔਰ ਭਕੀਲਾ ਜਿਹੜਾ ਝੁੰਡੇ ਦਾ ਜੀ ਤੇ ਦੋਹਾਂ ਦੀ ਅਰੈਸਟਮੈਂਟ ਇੱਕ ਲੇਡੀ ਦਾ ਇੱਕ ਰੈਂਟ ਸਰ ਇਹਦੇ ਪਹਿਲਾਂ ਕਿੰਨੇ ਕੁ ਮੁੱਛੇ ਇਹਦੇ ਬਾਰੇ ਹਜ਼ੀਰ ਪਰਦਾ ਰਿਕਾਰਡ ਕਰਾ ਰਹੇ ਆ ਇਹਨਾਂ ਦੇ ਜਿਹੜਾ ਕਨਸਰਨ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਉਧਰੋਂ ਆਗੀ ਤੁਹਾਨੂੰ ਸ਼ੇਅਰ ਕਰਦੇ ਆਂ ਬੈਕਗਰਾਉਂਡ ਕੀ ਜਿਹੜੇ ਪਹਿਲੇ ਵੀ ਇਹ ਕੰਮ ਕਰਦੇ ਸੀ ਇਸ ਤਰ੍ਹਾਂ ਦੇਖੋ ਕੱਲ ਫੜਿਆ ਅੱਜ ਕੱਲ ਫੜਿਆ ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ ਰਿਮਾਂਡ ਲੈ ਕੇ ਇਹਨੂੰ ਚੰਗੀ ਤਰ੍ਹਾਂ ਇੰਟਰੋਗੇਸ਼ਨ ਕਰਾਂਗੇ ਵੀ ਇਹਨਾਂ ਨੇ ਹੋਰ ਕੀ ਕੀ ਜਿਹੜੀਆਂ ਘਟਨਾਵਾਂ ਨੂੰ ਦਿਆ ਹੁੰਦਾ ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਆਪਣਾ ਮੋਬਾਈਲ ਵਰਤੇ ਸੀ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ ਤੇ ਇੱਕ ਸਕੂਲ ਦੀ ਉਹ ਅਸੀਂ ਬਰਾਮਦ ਕਰ ਲਈ ਹੈ ਤੇ ਅਜਰ ਮੰਗ ਲੈ ਕੇ ਨਾ ਤਾਂ ਜਿਹੜੀ ਹੈਗੀ 5000 ਰੁਪਿਆ ਦੀ ਨਕਦੀ ਹੈ ਜਿਹੜੀ ਬਰਾਮਦੇ ਰਖਾਉਣਾ। ਜਿਸ ਲਾ ਲਾ ਵਕਤ ਕੀ ਕਹਿ ਕੇ ਲੈ ਕੇ ਅਸੀਂ ਜੋ ਸਟੇਸ਼ਨ ਤੋਂ ਹਮਸਾਗਰ ਤੋਂ ਬਹੁਤ ਉਹ ਠੀਕ ਕਰ ਦਿੱਤੀ ਸੀ। ਇਹ ਬਸ ਐਦਾਂ ਔਰਤਾਂ ਸਿੰਘਾਂ ਇਹ ਭੋਲੇ-ਭਾਲੇ ਲੋਕਾਂ ਨੂੰ ਆ ਜਿਹੜਿਆ ਆਪਣੇ ਪਿਆਰ ਦੇ ਜਾਲ ਵਿੱਚ ਪਸਾ ਲੈਂਦੀਆਂ ਜੀ। ਠੀਕ ਆ ਤੇ ਜਿਹੜੇ ਭੋਲੇ-ਭਾਲੇ ਲੋਕ ਆ ਜਿਹੜੇ ਉਹ ਇਹਨਾਂ ਨੇ ਮੰਗਰ ਲੱਗ ਜਾਂਦੇ ਆ ਜੀ। ਇਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਗਏ ਉਹਨਾਂ ਨੂੰ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕ ਮੀਡਿਆ ਦੇ ਦਿੱਤਾ ਨਹੀਂ ਇਹ 10 10 ਤਰੀਕ ਦੀ ਰਾਤ ਦੀ ਗੱਲ ਹੈ ਪਰ ਤੁਹਾਨੂੰ ਕੀ ਪੂਰੀ ਚਾਹਤ ਦੋਨੇ ਕਈ ਕਰਨਾ ਮਹੇਸਤਰਾ ਹੋ ਜਾਂਦੀ ਆ ਵੀ ਲੋਕਾਂ ਨੂੰ ਵਾਰਗ ਲਾ ਕੇ ਆਫ ਕਰ ਲੈ ਲੋਕਾਂ ਮੇਰੀ ਇਹ ਹੀ ਅਪੀਲ ਹੈ ਕਿਸੇ ਤੇ ਵਿਸ਼ਵਾਸ ਨਾ ਕਰੋ ਬਸ ਠੀਕ ਹੈ ਸਾ ਆਪਣਾ ਸचेਤ ਰਹੋ ਤੇ ਜੇ ਤੁਹਾਨੂੰ ਕੋਈ ਛੱਟੀ ਲੱਗਦਾ ਤਾਂ ਸਾਡਾ ਜਿਹੜਾ ਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਨੰਬਰ ਮੈਂ ਤੁਹਾਨੂੰ ਸੇਵ ਕਰ ਦਿੰਦਾ ਜੀ 7508018100 ਤੇ ਆਪਣੇ ਆਪ ਦੇਖੋ ਆਪ ਸचेत ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜੀ ਜਿਹੜੀ ਜੋ ਏਜੰਟਸ ਦਿਨ ਰਾਤ ਇਕੋਂ ਦੇ ਰਹਿੰਦੇ ਰਾਤ ਨੂੰ ਚਰਿਆਮੀ ਕਰਦੇ ਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਇਸ ਤਰ੍ਹਾਂ ਦੇਖੋ ਜੀ ਇਹਦੇ ਦੇ ਅਸੀ ਅਲਰਟ ਹੋਏ ਆ ਤੇ ਰੀਸੈਂਟਲੀ ਜਿਵੇਂ ਜਿਹੜੀ ਮੇਰੇ ਇੱਥੇ ਜਾਣ ਆਤੀ ਆ ਦੋ ਅਸੀਂ ਲੇਡੀਜ਼ ਤੇ ਜਿਹੜੀਆਂ ਅਸੀਂ ਆ ਸੰਤਪੁਰਾ ਰੋਡ ਤੇ ਸੀ ਐਫ ਆਈ ਆਰ ਵੀ ਦਰਜ ਕੀਤੀ ਚੰਗੀ ਪੀ ਸੀ ਆਰ ਨੂੰ ਵੀ ਅਸੀਂ ਅਲਰਟ ਕੀਤਾ ਅਸੀਂ ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਦਿੱਤਾ ਸੀ ਇਹਨਾਂ ਦੇ ਇੱਕ ਮਜ਼ਬੂਤ ਪਰਚਾ ਦਰਜ ਕਰਾਂਗੇ